ਹਾਂਜੀ ਦੋਸਤੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਗਹਿਲਾਂ, ਜਿੱਥੇ ਤੁਹਾਨੂੰ ਪਤਾ ਹੈ ਨਾ ਭਰਾਵੋ, ਆਪਣਾ ਵੀਰ ਡਾਕਟਰ ਗੁਰਜੀਤ, ਉਹਨਾਂ ਦੀ ਸਮੂਹ ਟੀਮ ਇਹ ਮੁਕਾਬਲਾ ਕਰਾ ਰਹੀ ਹੈ, ਵਿਹਲੇ ਰਹਿਣ ਦਾ ਮੁਕਾਬਲਾ। ਬਹੁਤ ਭਰਾ ਪੁੱਜੇ ਹੋਏ ਨੇ, ਸਾਰੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਨੇ ਤੇ ਇਸ ਵੇਲੇ ਇਕੱਲੇ-ਇਕੱਲੇ ਵੀਰ ਦਾ ਜਿਹਨੇ ਨਾਮ ਦਰਜ ਕਰਾਇਆ, ਉਹਨਾਂ ਦੇ ਨਾਮ ਜਿਹੜੇ ਬੋਲੇ ਜਾ ਰਹੇ ਨੇ। ਤੇ ਬਾਕੀ ਗੱਲ ਆਪਾਂ ਬਾਈ ਗੁਰਜੀਤ ਨਾਲ ਵੀ ਕਰਵਾਵਾਂਗੇ। ਇਹ ਵੱਖਰੀ ਫਿਰਤ ਆ, ਮੈਨੂੰ ਲੱਗਦਾ ਪੂਰੇ ਦੇਸ਼ ਦੇ ਵਿੱਚੋਂ ਇਹ ਪਹਿਲਾ ਮੁਕਾਬਲਾ ਜਿਹੜਾ ਪਿੰਡ ਗਹਿਲ ਦੇ ਵਿੱਚ ਕਰਵਾਇਆ ਜਾ ਰਿਹਾ, ਕਿਉਂਕਿ ਵਿਹਲੇ ਰਹਿਣ ਦਾ ਮੁਕਾਬਲਾ। ਹਾਂਜੀ, ਹਾਂਜੀ।
ਦੀਪ ਗਹਿਲਾਂ।
ਹਾਂਜੀ, ਹਾਂਜੀ, ਆ ਗਏ।
ਰਾਜਪ੍ਰੀਤ ਗਹਿਲਾਂ ਜੀ। ਹੈਗਾ, ਹੈਗਾ। ਸ਼ੋਰ ਆ ਗਿਆ। ਉਹ ਸ਼ੁਕਰ ਆ ਭਰਾਵਾ ਆ ਗਿਆ। ਨਹੀਂ, ਰਾਜਪ੍ਰੀਤ ਦੂਜਾ ਰਾਜਪ੍ਰੀਤ। ਅੱਜ ਐਂਟਰੀ ਕਰਾਈ ਮੁੰਡੇ ਦਾ। ਰਾਜਵਿੰਦਰ। ਹਾਂ, ਰਾਜਵਿੰਦਰ, ਓਕੇ, ਓਕੇ, ਕੋਈ ਗੱਲ ਨਹੀਂ। ਮਨਪ੍ਰੀਤ ਗਹਿਲਾਂ।
ਹਾਂਜੀ। ਆ ਗਿਆ ਬਾਈ।
ਆ ਗਿਆ। ਹੱਥ ਖੜਾ ਕਰ ਦੇ ਮੁੰਡੇ ਦਾ। ਰਾਜਪ੍ਰੀਤ ਆ ਗਿਆ ਨਾ ਜੀ। ਕਰਨ ਧਾਲੀਵਾਲ ਆ ਗਿਆ। ਤਰਸੇਮ ਸਿੰਘ ਵੀਰੇ ਟੱਲੇਵਾਲ ਤੋਂ ਆ ਗਿਆ ਜੀ। ਕਾਲੀ ਸਿੰਘ ਟੱਲੇਵਾਲ ਤੋਂ ਜੀ। ਹਰੀ ਮਿਸਤਰੀ ਗਹਿਲਾਂ। ਨਵਦੀਪ ਤਖਤੂਪੁਰਾ ਜੀ।
ਬਾਈ, ਜਿਹਦੇ ਨਾਂ ਬੋਲੀ ਜਾਂਦੇ ਆ, ਇੱਧਰ ਆਈ ਚਲੋ, ਫਿਰ ਪਤਾ ਨਹੀਂ ਲੱਗਦਾ।
ਆਹੋ, ਉਧਰ ਚਲੋ।
ਜਿਹਦੇ ਨਾਂ ਬੋਲੀ ਜਾਂਦੇ ਆ, ਇੱਧਰ ਆਈ।
ਹਾਂ, ਹਾਂ ਬਾਈ, ਉਧਰ ਲੰਘ ਜਾਓ।
ਬਾਈ ਆਏ ਹੋਏ ਆ, ਬਹਿ ਜਾਓ ਗੱਦਿਆਂ ਤੇ ਜਾ ਕੇ। ਖੜ ਜਾ, ਕੌਣ ਸ਼ਰਤਾਂ ਨਾਲ ਪੜ੍ਹ ਕੇ। ਇੱਕ ਮਿੰਟ, ਇੱਕ ਮਿੰਟ। ਠੀਕ ਆ ਜੀ। ਜਗਮੀਤ, ਆਈ ਵੀਰੇ। ਪੋਸਟਰ ਕੱਢ ਕੇ ਬਾਈਆਂ ਸ਼ਰਤਾਂ ਦੇ ਨਾਲ ਇੱਕ ਵਾਰ। ਪੋਸਟਰ ਕੱਢ ਕੇ ਬਾਈਆਂ ਸ਼ਰਤਾਂ ਦੇ ਨਾਲ ਇੱਕ ਵਾਰ ਸਾਰਿਆਂ ਨੂੰ। ਆਪ ਦੇ ਮੋਬਾਈਲ 'ਚ ਪੋਸਟਰ ਆ, ਭੇਜਿਆ ਵਾ ਤੈਨੂੰ। ਤੇ ਵੀਰੇ, ਜਿਹਨੇ ਬਾਥਰੂਮ ਜਾਣਾ ਜਾਇਓ, ਠੀਕ ਆ ਜੀ। ਇਹ ਤੋਂ ਬਾਅਦ ਕਿਸੇ ਨੂੰ ਬਾਥਰੂਮ ਨਹੀਂ ਜਾਣ ਦੇਣਾ, ਉੱਠਣ ਨਹੀਂ ਦੇਣਾ ਗਾ ਬਿਲਕੁਲ ਵੀ। ਇਹ ਜਿਹੜਾ ਮੁਕਾਬਲਾ ਵਿਹਲੇ ਰਹਿਣ ਦਾ ਮੁਕਾਬਲਾ ਹੈਗਾ ਜੀ।
ਅੱਛਾ ਬਾਈ, ਇਹ ਕਿਵੇਂ ਬਾਈ, ਇਹ ਮੈਨੂੰ ਲੱਗਦਾ ਪੂਰੇ ਆਪਣੇ ਦੇਸ਼ ਦੇ ਵਿੱਚੋਂ ਪਹਿਲੇ ਪਿੰਡ ਹਨਾ ਜਿਹੜਾ ਇਹ ਮੁਕਾਬਲਾ ਕਰਾ ਰਿਹਾ। ਕੀ ਸੋਚ ਕੇ ਕਰਾਇਆ ਬਾਈ ਗੁਰਜੀਤ ਇਹ ਮੁਕਾਬਲਾ ਜਿਹੜਾ ਆਪਾਂ ਕਰਾ ਰਹੇ ਹਾਂ ਯਾਰ?
ਵੀਰੇ ਬਸ ਨਾ ਵੀ ਵਿਹਲਿਆਂ ਦੀ ਇੱਕ ਤਾਂ ਵੀਰਾਂ ਦੀ ਗਿਣਤੀ ਬਾਹਲੀ ਆ।
ਵਿਹਲਿਆਂ ਦੀ, ਹਾਂ, ਬਹੁਤ ਜ਼ਿਆਦਾ।
ਉਹਨਾਂ ਦੇ ਘਰੇ ਕਦਰ ਹੈ ਨੀ ਗੀ।
ਅੱਛਾ, ਉਹਨਾਂ ਦੀ ਕਦਰ ਪਾ ਰਹੇ ਹਾਂ।
ਹਾਂ, ਅੱਜ ਉਹਨਾਂ ਨੇ ਕਿਹਾ ਕਿ ਤੂੰ ਵਿਹਲਾ ਬੈਠਾ ਘਰੇ, ਮੁਕਾਬਲੇ ਤੇ ਜਾ ਵੜਾ।
ਹਾਂ, ਹਾਂ।
ਜਿੱਤ ਲਿਆ 4500 ਰੁਪਈਆ।
4500 ਰੁਪਈਆ ਪ੍ਰਾਈਜ਼ ਰੱਖਿਆ ਗਿਆ ਗਾ।
ਹਾਂਜੀ, ਹਾਂਜੀ, ਹਾਂਜੀ ਵੀਰੇ।
ਤੇ ਵਿਹਲੇ ਰਹਿਣ ਦਾ ਕੁਛ ਕੋਈ ਵੀ ਕੰਮ ਨਹੀਂ ਕਰਨਾ ਮੰਨ। ਤੇ ਫੋਨ ਵਗੈਰਾ।
ਸ਼ਰਤਾਂ ਨੇ, ਤੁਹਾਨੂੰ ਦੱਸ
ਸ਼ਰਤਾਂ ਦੱਸ ਦਿਓ ਬਾਈ ਇੱਕ ਵਾਰੀ।
ਵੀਰੇ, ਵਿਹਲੇ ਰਹਿਣ ਦਾ ਮੁਕਾਬਲਾ ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ ਵਿਖੇ ਕਰਾਇਆ ਜਾ ਰਿਹਾ ਹੈਗਾ। ਮੋਬਾਈਲ ਫੋਨ ਨਹੀਂ ਵਰਤਣਾ ਜੀ। ਮੋਬਾਈਲ ਫੋਨ ਸਾਰਿਆਂ ਦੇ ਵੀਰਾਂ ਦੇ ਬਾਹਰ ਜਮ੍ਹਾਂ ਹੋਣਗੇ ਇੱਥੇ।
ਠੀਕ ਹੈ ਜੀ।
ਜਾਂ ਕਿਸੇ ਦੇ ਨਾਲ ਕੋਈ ਆਏ, ਉਹਨੂੰ ਫੜਾ ਸਕਦਾ ਹੈਗਾ ਜੀ।
ਠੀਕ ਹੈ ਜੀ।
ਸਿਰਫ ਜਿਹਨੇ ਪਾਰਟੀਸਪੇਟ ਕਰਨਾ ਉਹੀ ਅੰਦਰ ਜਾਊਗਾ ਜੀ।
ਠੀਕ ਹੈ ਜੀ।
ਬਾਕੀ ਵੀ ਸਾਰੇ ਬਾਹਰ ਰਹਿਣਗੇ ਜੀ।
ਠੀਕ ਹੈ ਜੀ।
ਬਾਥਰੂਮ ਨਹੀਂ ਕਰਨ ਜਾਣਾ ਬਿਲਕੁਲ ਵੀ।
ਠੀਕ ਹੈ ਜੀ।
ਠੀਕ ਹੈ, ਜਿਹਨੇ ਬਾਥਰੂਮ ਕਰਨਾ ਪਹਿਲਾਂ ਕਰ ਲਓ ਬਾਈ। ਸੌਣਾ ਨਹੀਂ ਹੈਗਾ ਜੀ ਬਿਲਕੁਲ ਵੀ।
ਠੀਕ ਹੈ ਜੀ।
ਗੱਦੇ ਵਿਛਾਏ ਹੋਏ ਆ, ਪੈ ਸਕਦੇ ਆ, ਬੈਠ ਸਕਦੇ ਆ।
ਠੀਕ ਹੈ ਜੀ।
ਗੱਲਾਂ ਬਾਤਾਂ ਕਰ ਸਕਦੇ ਆ ਜੀ।
ਠੀਕ ਹੈ ਜੀ।
ਕਿਸੇ ਵੀ ਤਰ੍ਹਾਂ ਦੀ ਕੋਈ ਗੇਮ ਨਹੀਂ ਖੇਡਣੀ, ਜਿਵੇਂ ਕਿ ਤਾਸ਼ ਵਗੈਰਾ ਵੀਰੇ।
ਠੀਕ ਹੈ ਜੀ।
ਹਾਂਜੀ।
ਆਪਣੇ ਨਾਲ ਖਾਣ ਪੀਣ ਨੂੰ ਤੁਸੀਂ ਕੁਝ ਵੀ ਨਹੀਂ ਲਿਜਾ ਸਕਦੇ।
ਠੀਕ ਹੈ ਜੀ।
ਤੁਹਾਨੂੰ ਖਾਣ ਪੀਣ ਨੂੰ ਬਕਾਇਦਾ ਅਸੀਂ ਆਪ ਦੇਵਾਂਗੇ ਜੀ।
ਠੀਕ ਹੈ ਜੀ।
ਮੈਚ ਫਿਕਸ ਕਰਨ ਵਾਲੇ ਵੀਰ ਕੱਟੇ ਜਾਣਗੇ। ਕਿਸੇ ਵੀ ਕਿਸਮ ਦਾ ਨਸ਼ਾ ਕਰਕੇ ਨਹੀਂ ਆਉਣਾ ਕਿਸੇ ਵੀਰ ਨੇ ਜੀ।
ਠੀਕ ਹੈ ਜੀ।
ਸਮਾਂ ਖੁੱਲਾ ਹੋਵੇਗਾ, ਓਪਨ ਚੈਲੰਜ ਹੀ ਆ ਜੀ।
ਕੋਈ ਸਮੇਂ ਦੀ ਵੀ ਉਹ ਨਹੀਂ ਹੈਗੀ ਵੀ ਖੁੱਲਾ ਸਮਾਂ।
ਕੋਈ ਲਿਮਟ ਨਹੀਂ ਹੈਗੀ ਸਮੇਂ ਦੀ ਜੀ।
ਠੀਕ ਹੈ ਜੀ।
ਜਿਹੜਾ ਮਗਰੋਂ ਇੱਕ ਰਹਿ ਗਿਆ ਉਹੀ ਜਿੱਤ ਗਿਆ।
ਅੱਜ 12 ਵਜੇ ਤੋਂ ਸਟਾਰਟ ਹੈ, ਨਹੀਂ ਸ਼ਾਮ ਨੂੰ 7 ਵਜੇ ਖਤਮ ਹੋ ਜਾਏ, ਇਹ ਨਹੀਂ ਪਤਾ ਰਾਤ ਦੇ 12 ਵੱਜ ਜਾਣ, ਇਹ ਨਹੀਂ ਪਤਾ 3 ਦਿਨ ਚੱਲੀ ਜਾਵੇ ਜੀ।
ਅੱਛਾ, ਠੀਕ ਹੈ, ਲੰਮਾ ਹੈ, ਖੁੱਲਾ ਓਪਨ।
ਖੁੱਲਾ ਕੰਮ ਹੀ ਆ ਜੀ।
ਠੀਕ ਹੈ ਜੀ, ਠੀਕ ਹੈ।
ਇੱਕ ਵਾਰ ਮੁਕਾਬਲੇ ਤੋਂ ਬਾਹਰ ਹੋਣ ਵਾਲੇ ਵੀਰ ਨੂੰ ਦੁਬਾਰਾ ਐਂਟਰੀ ਨਹੀਂ ਮਿਲੇਗੀ।
ਠੀਕ ਹੈ ਜੀ।
ਇਨਾਮ ਦੇ ਮੁਕਾਬਲੇ ਦੇ ਵਿੱਚ ਲਾਸਟ ਰਹਿਣ ਵਾਲੇ ਵੀਰ ਨੂੰ ਹੀ ਸਿਰਫ ਇਨਾਮ ਮਿਲੇਗਾ।
ਠੀਕ ਹੈ ਜੀ। ਇੱਕ ਹੀ ਜਾਣੇ ਦੀ ਚੋਣ ਕਰੀ ਜਾਣੀ ਹੈ।
ਇੱਕ ਹੀ ਜਾਣੇ ਨੂੰ ਜੀ।
ਕਿੰਨੇ ਬੰਦੇ ਐਂਟਰ ਹੋਏ ਨੇ ਆਪਣੇ ਕੋਲੇ ਬਈ ਗੁਰਜੀਤ?
ਵੀਰੇ ਐਂਟਰ ਦਾ ਆਪਣੇ ਕੋਲੇ 100 150 ਕਰ ਲੈਂਦੇ ਆਪਾਂ ਐਂਟਰ।
ਅੱਛਾ,
ਆਪਾਂ ਸਿਰਫ 30 ਬੰਦੇ ਐਂਟਰ ਕੀਤੇ ਆ ਜੀ, ਕਿਉਂਕਿ 50 ਦੀਆਂ ਐਂਟਰੀਆਂ ਕੱਲ੍ਹ ਮੋੜੀਆਂ ਮੈਂ, 30 40 ਐਂਟਰੀਆਂ ਅੱਜ ਮੋੜੀਆਂ ਮੈਂ ਜੀ, ਕਿਉਂਕਿ ਮੰਨ ਕੇ ਚਲੋ ਹਰਿਆਣੇ ਤੋਂ, ਸਰਸੇ ਤੋਂ।
30 ਬੰਦੇ ਐਂਟਰ ਕੀਤੇ ਆ। ਅੱਛਾ ਅੱਛਾ ਅੱਛਾ, ਇਹਦੇ ਵਿੱਚ ਇੱਕ ਬੰਦੇ ਦੀ ਚੋਣ ਕਰਨੀ ਹੈ 30 ਬੰਦਿਆਂ ਦੇ ਵਿੱਚੋਂ ਫਾਸਟ।
30 ਬੰਦੇ 'ਚ ਇੱਕ ਬੰਦਾ ਉਹ ਬੰਦਾ ਹੋਊਗਾ ਜਿਹੜਾ ਪੰਜਾਬ ਦਾ ਨੰਬਰ 1 ਵਿਹਲਾ ਹੋਊਗਾ ਜੀ।
ਠੀਕ ਹੈ, ਠੀਕ ਹੈ।
ਕੰਮ ਕਰਨ ਵਾਲਾ ਵੀ ਹੋ ਸਕਦਾ ਹੈਗਾ,
ਓਕੇ ਜੀ, ਧੰਨਵਾਦ, ਮਿਹਰਬਾਨੀ।
ਹਾਂ, ਬਹੁਤ ਬਹੁਤ ਧੰਨਵਾਦ ਆ ਜੀ।
ਜਮਾਂ ਵਿਹਲਾ ਨਹੀਂ ਹੋ ਸਕਦਾ, ਕੰਮ ਕਰਨ ਵਾਲਾ ਵਿਹਲਾ ਹੋ ਸਕਦਾ।
ਤੁਸੀਂ ਕੀ ਕਹਿਣਾ ਚਾਹੁੰਦੇ ਜੀ, ਇਹ ਜਿਹੜੇ ਮੁਕਾਬਲੇ ਕਰਾ ਰਹੇ ਨੇ ਭਰਾ ਆਪਣੇ, ਇਹਦੇ ਬਾਰੇ?
ਬਹੁਤ ਵਧੀਆ, ਬਹੁਤ ਵਧੀਆ ਮੁਕਾਬਲਾ ਹੈ ਜੀ। ਜਿਵੇਂ ਵੀਰ ਨੇ ਕਿਹਾ ਵੀ ਦੁਨੀਆ ਦਾ ਨੰਬਰ 1 ਵਿਹਲਾ ਹੋਊਗਾ, ਜਿਹੜਾ ਨੰਬਰ 1 ਵਿਹਲਾ ਹੋਊਗਾ ਤਾਂ ਆਲਸ ਹੋਊਗਾ, ਉਹ ਮੁਕਾਬਲਾ ਨਹੀਂ ਜਿੱਤ ਸਕਦਾ।
ਹਾਂ, ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਕੰਮ ਕਰਨ ਵਾਲਾ ਹੀ ਜਿੱਤ ਸਕਦਾ ਗਾ। ਹਾਂਜੀ, ਜਿਹੜਾ ਕੰਮ ਕਰਦਾ ਗਾ ਉਹਦੇ 'ਚ ਅੰਦਰ ਸਬਰ ਸੰਤੋਖ ਹੋਊਗਾ, ਸਹਿਜਤਾ ਹੋਊਗੀ ਉਹਦੇ 'ਚ, ਉਹੀ ਜਿੱਤ ਸਕਦਾ।
ਅੱਛਾ ਅੱਛਾ, ਇਸ ਮੁਕਾਬਲੇ ਦੇ ਵਿੱਚ ਭਾਗ ਲੈਣ ਵਾਸਤੇ ਭਰਾਵੋ ਛੋਟੀ ਉਮਰ ਦੇ ਬੱਚੇ ਵੀ ਨੇ, ਬਜ਼ੁਰਗ ਵੀ ਨੇ, ਸਾਡੇ ਨੌਜਵਾਨ ਵੀਰ ਵੀ ਨੇ, ਸਾਰੇ ਭਰਾ ਨੇ ਇਹਦੇ ਵਿੱਚ ਜਿਹੜੇ ਵੀ ਭਾਗ ਲੈਣ ਆਏ ਨੇ, ਸਾਰਿਆਂ ਦਾ ਧੰਨਵਾਦ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਭਰਾਵੋ। ਤੇ ਮੁਕਾਬਲਾ ਜਿਹੜਾ ਹੁਣ ਸ਼ੁਰੂ ਹੋ ਚੁੱਕਿਆ। ਧੰਨਵਾਦ ਹੈ ਜੀ ਸਾਰਿਆਂ ਦੀ। ਐਂਟਰੀ ਜਿਹੜੀ ਕੀਤੀ ਜਾ ਰਹੀ ਹੈ, ਤੁਹਾਨੂੰ ਦਿਖਾ ਦਿੰਦੇ ਆ ਵੀ ਇੱਧਰਲੀ ਸਾਈਡ ਸਾਡੇ ਭਰਾ ਸਾਰੇ ਪੁੱਜੇ ਹੋਏ ਨੇ। ਸਾਰੇ ਭਰਾਵਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਸ ਮੁਕਾਬਲੇ ਦੇ ਵਿੱਚ ਹਿੱਸਾ ਲੈਤਾ। ਤੇ ਅੰਦਰ ਗੱਦੇ ਵਗੈਰਾ ਲਾਏ ਹੋਏ ਨੇ, ਤੁਹਾਨੂੰ ਇੱਧਰ ਵੀ ਦਿਖਾ ਦਿੰਦੇ ਆ ਭਰਾਵੋ। ਪੂਰਾ ਇੱਕ ਨੰਬਰ ਮਾਹੌਲ ਹੈ, ਐਨ ਅਲੱਗ-ਅਲੱਗ ਗੱਦੇ ਜਿਹੜੇ ਲਾਏ ਹੋਏ ਨੇ। ਇੱਧਰ ਸਾਡੇ ਬਾਪੂ ਜੀ ਵੀ ਨੇ, ਸਾਡੇ ਵੀਰ ਜੀ, ਇੱਧਰ ਸਾਡਾ ਛੋਟਾ ਬੱਜੀ, ਇਹ ਵੀ ਭਾਗ ਲੈ ਰਿਹਾ। ਕਿਉਂ ਬੱਜੀ, ਫਿੱਟ ਆ ਜਮਾ? ਹੈਗਾ ਮਾਣ ਪੂਰਾ ਸਰੀਰ ਤੇ ਹੈਗਾ? ਸਾਰਿਆਂ ਦਾ ਧੰਨਵਾਦ ਆ, ਬਾਈ ਆਏ ਨੇ। ਤੇ ਬਾਈ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਹੈ ਨਾ? ਤੇ ਸਾਡੇ ਬਹੁਤ ਹੀ ਸਤਿਕਾਰਯੋਗ ਵਿਸਾਖਾ ਸਿੰਘ ਜੀ ਚਾਹਲ ਸਾਹਿਬ ਵੀ ਅੱਜ ਆਪਣੇ ਨਾਲ ਪੁੱਜੇ ਹੋਏ ਨੇ। ਤੇ ਇੱਧਰ ਸਾਡੇ ਸਤਿਕਾਰਯੋਗ, ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਜਿਹੜੇ ਮੁਕਾਬਲੇ ਕਰਾਏ ਨੇ ਇਹਨਾਂ ਨੇ ਬਾਈਆਂ ਨੇ?
ਇਹ ਮੁਕਾਬਲੇ ਆ ਜੀ, ਇਹ ਸਰੀਰ ਦੀ ਫਿਟਨੈਸ ਵੇਖਣੀ ਆ, ਜਾਂ ਵੀ ਜਿਹੜਾ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਮਤਲਬ ਕਿਤਾਬਾਂ ਪੜ੍ਹਨ ਦਾ ਸ਼ੌਂਕ ਪਵੇ ਇਹਦਾ ਕਰਕੇ, ਜਾਂ ਮੋਬਾਇਲ ਤੋਂ ਛੁਟਕਾਰਾ ਪਵੇ, ਵੱਧ ਤੋਂ ਵੱਧ ਸਮਾਂ ਛੁਟਕਾਰਾ ਕਿੰਨਾ ਕੁ ਪਾ ਸਕਦੇ ਆ, ਇਹ ਅੱਜ ਪਤਾ ਲੱਗ ਜਾਣਾ ਮੁਕਾਬਲੇ 'ਚ।
ਹਾਂਜੀ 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 ਹਾਂਜੀ, ਠੀਕ ਹੈ ਜੀ। ਅੱਜ ਪਤਾ ਲੱਗ ਜਾਣਾ ਜੀ।
ਹਾਂਜੀ, ਬਾਕੀ ਉਹ ਜਿਵੇਂ ਕਿਤਾਬਾਂ ਦੀਆਂ ਲਾਇਬ੍ਰੇਰੀਆਂ, ਉਹਨੂੰ ਕਿਤਾਬਾਂ ਨੂੰ ਫੋਲਦਾ ਨਹੀਂ ਕੋਈ, ਇਹ ਮਤਲਬ ਉਹਦਾ ਵੀ ਵਿੱਚ ਬੈਠਣਗੇ ਤਾਂ ਕਿਤਾਬਾਂ ਪੜ੍ਹਨ ਦਾ ਸ਼ੌਂਕ ਜਾਗਣ ਦਾ ਮਤਲਬ ਹੈਗਾ।
ਸਿੰਘ ਫਸ ਗਏ ਕੁੰਡੀਆਂ ਦੇ ਨਿੱਤਰੂ ਬੜੇਵੇਂ ਖਾਣੀ। ਹਾਂਜੀ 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 ਹਾਂਜੀ, ਠੀਕ ਹੈ ਜੀ, ਧੰਨਵਾਦ। ਇੱਧਰ ਸਾਡੇ ਬਾਪੂ ਜੀ ਵੀ ਇਸ ਮੁਕਾਬਲੇ 'ਚ ਭਾਗ ਲੈ ਰਹੇ ਨੇ, ਇਹਨਾਂ ਦਾ ਵੀ ਬਹੁਤ ਧੰਨਵਾਦ ਹੈ। 30 ਬੰਦਿਆਂ ਨੇ ਪਾਰਟੀਸਪੇਟ ਕੀਤਾ ਭਰਾਵੋ, ਤੇ ਖੁੱਲਾ ਸਮਾਂ ਹੈ, ਕੋਈ ਸਮੇਂ ਦੀ ਕੋਈ ਲਿਮਟ ਨਹੀਂ, ਖੁੱਲਾ ਸਮਾਂ ਹੈਗਾ ਬਾਈ। ਬਾਈ ਗੁਰਜੀਤ ਦਾ ਪੂਰਾ ਜ਼ੋਰ ਲੱਗਿਆ ਪਿਆ ਹੈ।
ਆਪਣੀ ਸ਼ਰਤਾਂ ਦਿਖਾ ਦੇ।
ਇਧਰਲੇ ਪਾਸੇ ਆ ਸ਼ਰਤਾਂ ਲਿਖੀਆਂ ਹੋਈਆਂ ਨੇ ਭਰਾਵੋ। ਵਿਹਲੇ ਰਹਿਣ ਮੁਕਾਬਲੇ ਵੱਖਰੀ ਫਿਰਤ ਪਾਈ ਹੈ ਪਿੰਡ ਗਹਿਲਾਂ ਦੇ ਨੌਜਵਾਨਾਂ ਨੇ, ਇਹਨਾਂ ਦਾ ਧੰਨਵਾਦ ਹੈ। ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰੀ ਜਾਣੀ, ਕਿਸੇ ਨੇ ਵੀ ਨਹੀਂ ਲੈ ਕੇ ਆਉਣਾ। ਆਹ ਸਾਰਾ ਕੁਝ ਸੋਨਾ ਵਗੈਰਾ ਨਹੀਂ ਭਰਾਵੋ, ਗੇਮ ਗੂਮ ਨਹੀਂ ਖੇਡਣੀ ਕਿਸੇ ਨੇ ਵੀ। ਖਾਣ ਪੀਣ ਤੇ ਤੁਸੀਂ ਇਹਨਾਂ ਵੱਲੋਂ ਹੀ ਦਿੱਤਾ ਜਾਣਾ, ਕੁਝ ਵੀ ਨਾਲ ਨਹੀਂ ਲੈ ਕੇ ਆਉਣਾ। ਇਹ ਸਾਰੀਆਂ ਸ਼ਰਤਾਂ ਜਿਹੜੀਆਂ ਇਹਦੇ ਉੱਪਰ ਲਿਖੀਆਂ ਹੋਈਆਂ ਨੇ। ਧੰਨਵਾਦ ਹੈ ਜੀ।